ਸਾਡੀ ਜਿਹੜੀ ਆਰਗੇਨਾਈਜੇਸ਼ਨ ਆ, ਉਹ ਇੰਟਰਨਸ ਦੇ ਥਰੂ ਰਨ ਹੁੰਦੀ ਆ।
ਹੂੰ
ਸੋ ਇਹਦਾ ਮਤਲਬ ਹੈਗਾ ਆ ਵੀ ਜਿਹੜੇ ਲੋਕ ਕਾਉਂਸਲਿੰਗ ਦੀ ਸਟੱਡੀ ਕਰਦੇ ਆ, ਉਹ ਪੜ੍ਹਾਈ ਉਹਨਾਂ ਦੀ ਪੂਰੀ ਹੋ ਗਈ ਆ, ਪਰ ਹੁਣ ਉਹਨਾਂ ਨੂੰ ਘੰਟੇ ਚਾਹੀਦੇ ਆ।
ਹੂੰ
ਸੋ ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਨਾਲ ਉਹਨਾਂ ਨੂੰ ਆਪਣੇ ਘੰਟੇ ਉਹ ਪੂਰੇ ਕਰ ਸਕਦੇ ਆ, ਐਂਡ ਉਹਦੇ ਨਾਲ ਫਿਰ ਜਿਹੜੇ ਸਾਡੇ ਕਲਾਇੰਟ ਆ, ਜਿਹੜੇ ਅਫੋਰਡ ਨਹੀਂ ਕਰ ਸਕਦੇ ਹਾਈ ਫੀ ਜਿਹੜੇ ਹੁੰਦੇ ਆ, ਸੋ ਉਹ ਸਾਡੇ ਕੋਲ ਆ ਕੇ ਕਾਉਂਸਲਿੰਗ ਲੈ ਸਕਦੇ ਆ।
ਹੂੰ ਹੂੰ
ਇਹ ਤੋਂ ਇਲਾਵਾ ਸਾਡੇ ਕੋਲ ਜਿੱਦਾਂ ਰਜਿਸਟਰਡ ਕਲੀਨਿਕਲ ਕਾਉਂਸਲਰ ਵੀ ਹੈਗੇ ਆ, ਉਹਨਾਂ ਦੀ ਫੀਸ ਥੋੜ੍ਹੀ ਜਿਹੀ ਕਦੇ ਜ਼ਿਆਦਾ ਹੁੰਦੀ ਆ, Like $50 session ਲਈ।
ਹੂੰ। ਕੀ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਔਰ ਵਿਜ਼ਿਟ ਕਰਦੇ ਆ?
ਕਾਉਂਸਲਿੰਗ ਫੀਲਡ ਦੇ ਵਿੱਚ ਮੈਨੂੰ ਲੱਗਦਾ 4 ਸਾਲ ਮੈਨੂੰ ਹੋ ਗਏ ਆ, ਐਂਡ ਮੈਂ ਦੇਖਿਆ ਵੀ ਕਾਫੀ ਸਾਊਥ ਏਸ਼ੀਅਨ ਪੰਜਾਬੀ ਲੋਕ ਸਾਡੇ ਕੋਲ ਆਉਂਦੇ ਆ।
ਹੂੰ
ਜਿਹੜੀ ਇਸ਼ੂ ਲਈ ਉਹ ਆਉਂਦੇ ਆ, ਕਈ ਵਾਰੀ ਡਿਪਰੈਸ਼ਨ ਦਾ ਹੁੰਦਾ ਆ, ਕਈ ਵਾਰੀ ਐਂਗਜ਼ਾਇਟੀ ਹੁੰਦੀ ਆ, ਕਈ ਵਾਰੀ ਫੈਮਿਲੀ ਦੇ ਵਿੱਚ ਕੋਈ ਝਗੜਾ ਚੱਲਦਾ ਆ, ਕੋਈ ਡਿਸਪਿਊਟ ਆ, ਕਪਲਸ ਦੇ ਵਿੱਚ ਜਦੋਂ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਚੱਲਦੀ ਆ, ਉਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਹੁੰਦੀ ਆ, ਉਹ ਫਿਰ ਕਾਉਂਸਲਿੰਗ ਲੱਭਦੇ ਆ।
ਹੂੰ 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 ਹੂੰ। ਫਰਕ ਕੀ ਹੁੰਦਾ ਹੈ ਜਦੋਂ ਸਰਵਿਸਿਜ਼ ਦਿੰਦੇ ਨੇ ਇੰਟਰਨਸ ਜਾਂ ਫਿਰ ਜਿਹੜੇ ਰਜਿਸਟਰਡ ਕਲੀਨਿਕਲ ਕਾਉਂਸਲਰ ਨੇ?
ਸੋ ਇੰਟਰਨ ਉਹ ਹਜੇ ਪੜ੍ਹਾਈ ਕਰਦੇ ਆ, ਪਰ ਉਹ ਜਦੋਂ ਪ੍ਰੈਕਟੀਕਮ ਤੇ ਆਉਂਦੇ ਆ, ਜਦੋਂ ਆਪਣੇ ਘੰਟੇ ਲਈ ਸਾਡੇ ਆਰਗੇਨਾਈਜੇਸ਼ਨ ਦੇ ਵਿੱਚ ਆਉਂਦੇ ਆ, ਉਹਨਾਂ ਨੇ ਆਲਰੇਡੀ ਆਲਮੋਸਟ ਆਪਣੀ ਪੜ੍ਹਾਈ ਪੂਰੀ ਕੀਤੀ ਹੁੰਦੀ ਆ।
ਹੂੰ ਹੂੰ ਹੂੰ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਸਾਰੇ ਦਰਸ਼ਕਾਂ ਦਾ। ਸੋ ਗੱਲ ਕਰ ਰਹੇ ਸੀ ਕਿ ਫੈਮਿਲੀ ਸਰਵਿਸਿਜ਼ ਜਿਹੜੀ ਹੈ ਉਹ ਕਿਵੇਂ ਆਪਣਾ ਕੰਮ ਕਰਦੀ ਹੈ। ਬਹੁਤ ਘੱਟ ਪੈਸਿਆਂ ਦੇ ਵਿੱਚ, ਯਾਨੀ ਬਹੁਤ ਘੱਟ ਫੀਸ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਕਰਵਾਉਂਦੇ ਨੇ, ਯਾਨੀ ਕਿ ਕਿਸੇ ਨੇ ਵੀ ਕਾਉਂਸਲਿੰਗ ਲੈਣੀ ਹੈ ਤਾਂ ਇਹ ਆਰਗੇਨਾਈਜੇਸ਼ਨ ਤੁਹਾਡੀ ਕਰੇਗੀ ਮਦਦ। ਸੋ ਇਸ ਆਰਗੇਨਾਈਜੇਸ਼ਨ ਦੇ ਵੱਲੋਂ ਸਾਇਰਾ ਹੇਅਰ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ। ਸਾਇਰਾ, ਬਹੁਤ ਬਹੁਤ ਸਵਾਗਤ ਹੈ ਦ Morning show ਦੇ ਵਿੱਚ।
Thank you. ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਸਾਇਰਾ। ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਦੇ ਵਿੱਚ ਤੁਸੀਂ ਵੀ ਉਹਨਾਂ ਦੇ ਮੈਂਬਰ ਹੋ। ਇਹ ਆਰਗੇਨਾਈਜੇਸ਼ਨ ਜਿਹੜੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕਦੋਂ ਤੋਂ ਇਹ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਗਈ, ਇਹ ਕੰਮ ਕਿਵੇਂ ਕਰਦੀ ਹੈ?
ਓਕੇ, ਸੋ ਮੈਨੂੰ ਲੱਗਦਾ ਹੈ ਵੀ 2015 ਦੇ ਵਿੱਚ ਇਹ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਸੀਗੀ, ਐਂਡ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ, ਉਹ ਇੰਟਰਨਸ ਦੇ ਥਰੂ ਰਨ ਹੁੰਦੀ ਆ।
ਹੂੰ
ਸੋ ਇਹਦਾ ਮਤਲਬ ਹੈਗਾ ਆ ਵੀ ਜਿਹੜੇ ਲੋਕ ਕਾਉਂਸਲਿੰਗ ਦੀ ਸਟੱਡੀ ਕਰਦੇ ਆ, ਉਹ ਪੜ੍ਹਾਈ ਉਹਨਾਂ ਦੀ ਪੂਰੀ ਹੋ ਗਈ ਆ, ਪਰ ਹੁਣ ਉਹਨਾਂ ਨੂੰ ਘੰਟੇ ਚਾਹੀਦੇ ਆ, ਪ੍ਰੈਕਟਿਸ ਚਾਹੀਦੀ ਆ।
ਹੂੰ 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 ਹੂੰ
ਸੋ ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਨਾਲ ਉਹਨਾਂ ਨੂੰ ਆਪਣੇ ਘੰਟੇ ਉਹ ਪੂਰੇ ਕਰ ਸਕਦੇ ਆ, ਐਂਡ ਉਹਦੇ ਨਾਲ ਫਿਰ ਜਿਹੜੇ ਸਾਡੇ ਕਲਾਇੰਟ ਆ, ਜਿਹੜੇ ਅਫੋਰਡ ਨਹੀਂ ਕਰ ਸਕਦੇ ਹਾਈ ਫੀ ਜਿਹੜੇ ਹੁੰਦੇ ਆ, ਸੋ ਉਹ ਸਾਡੇ ਕੋਲ ਆ ਕੇ ਕਾਉਂਸਲਿੰਗ ਲੈ ਸਕਦੇ ਆ।
ਹੂੰ ਹੂੰ
ਐਂਡ ਮੈਨੂੰ ਲੱਗਦਾ ਸੀ 20 ਡਾਲਰ ਸੈਸ਼ਨ ਲਈ ਚਾਰਜ ਕਰਦੇ ਆ ਜਦੋਂ ਤੁਸੀਂ ਇੰਟਰਨ ਨਾਲ ਕੰਮ ਕਰਦੇ ਆ।
ਹੂੰ ਹੂੰ
ਇਹ ਤੋਂ ਇਲਾਵਾ ਸਾਡੇ ਕੋਲ ਜਿੱਦਾਂ ਰਜਿਸਟਰਡ ਕਲੀਨਿਕਲ ਕਾਉਂਸਲਰ ਵੀ ਹੈਗੇ ਆ, ਉਹਨਾਂ ਦੀ ਫੀਸ ਥੋੜ੍ਹੀ ਜਿਹੀ ਕਦੇ ਜ਼ਿਆਦਾ ਹੁੰਦੀ ਆ, Like $50 session ਲਈ।
ਹੂੰ ਹੂੰ
ਸੋ ਬਹੁਤ ਸਾਰੇ ਆਪਸ਼ਨਸ ਅਵੇਲੇਬਲ ਹੈਗੇ ਆ ਲੋਕਾਂ ਲਈ, ਯਾ।
ਹੂੰ ਯਾ, ਸੋ ਬਹੁਤ ਦੇਰ ਤੋਂ ਇਹ ਚਲੋ ਕਾਉਂਸਲਿੰਗ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਸਾਰਾ ਕਿ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਔਰ ਵਿਜ਼ਿਟ ਕਰਦੇ ਆ?
ਹਾਂਜੀ, ਮੈਂ ਹੁਣ ਕਾਉਂਸਲਿੰਗ ਫੀਲਡ ਦੇ ਵਿੱਚ ਮੈਨੂੰ ਲੱਗਦਾ 4 ਸਾਲ ਮੈਨੂੰ ਹੋ ਗਏ ਆ ਐਂਡ ਮੈਂ ਦੇਖਿਆ ਵੀ ਕਾਫੀ ਸਾਊਥ ਏਸ਼ੀਅਨ ਪੰਜਾਬੀ ਲੋਕ ਸਾਡੇ ਕੋਲ ਆਉਂਦੇ ਆ।
ਹੂੰ ਹੂੰ
ਹਜੇ ਵੀ ਘੱਟ ਆ, ਜਿੱਦਾਂ ਗੋਰੇ ਗੋਰੇ ਜ਼ਿਆਦਾ ਆਉਂਦੇ ਆ, ਪਰ ਪੰਜਾਬੀ ਹੁਣ ਮੈਨੂੰ ਨੋਟਿਸ ਹੋ ਗਿਆ ਵੀ ਜ਼ਿਆਦਾ ਥੋੜ੍ਹੇ ਜਿਹੇ ਆਉਂਦੇ ਆ।
ਹੂੰ ਹੂੰ
ਜਿਹੜੀ ਇਸ਼ੂ ਲਈ ਉਹ ਆਉਂਦੇ ਆ, ਕਈ ਵਾਰੀ ਡਿਪਰੈਸ਼ਨ ਦਾ ਹੁੰਦਾ ਆ, ਕਈ ਵਾਰੀ ਐਂਗਜ਼ਾਇਟੀ ਹੁੰਦੀ ਆ, ਕਈ ਵਾਰੀ ਫੈਮਿਲੀ ਦੇ ਵਿੱਚ ਕੋਈ ਝਗੜਾ ਚੱਲਦਾ ਆ, ਕੋਈ ਡਿਸਪਿਊਟ ਆ, ਕਪਲਸ ਦੇ ਵਿੱਚ ਜਦੋਂ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਚੱਲਦੀ ਆ, ਉਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਹੁੰਦੀ ਆ, ਉਹ ਫਿਰ ਕਾਉਂਸਲਿੰਗ ਲੱਭਦੇ ਆ ਐਂਡ ਮੂਵਿੰਗ ਫੋਰਵਰਡ ਦੇ ਨਾਲ ਉਹ ਅਫੋਰਡੇਬਲ ਕਾਉਂਸਲਿੰਗ ਲੈ ਸਕਦੇ ਆ।
ਹੂੰ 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 ਹੂੰ
ਵੀ ਜਦੋਂ ਤੁਸੀਂ ਬਾਹਰ ਜਾਂਦੇ ਆ, ਮੈਨੂੰ ਲੱਗਦਾ ਵੀ 150 to $180 session ਲਈ ਚਾਰਜ ਕਰਦੇ ਆ ਬਾਹਰ ਦੂਸਰੇ ਕਾਉਂਸਲਰਸ, ਯਾ।
ਹੂੰ ਓਕੇ ਹੂੰ ਹੂੰ ਹੂੰ
ਬਾਕੀ ਇਹ ਵੀ ਗੱਲ ਆ ਵੀ ਸਾਡੀ ਕਮਿਊਨਿਟੀ ਦੇ ਵਿੱਚ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦੀ, ਪਰ ਕਈ ਵਾਰੀ ਕਈ ਫੈਮਲੀਆਂ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਵੀ ਤੁਸੀਂ ਆਪਣੇ ਇਮੋਸ਼ਨਸ ਦੇ ਬਾਰੇ ਗੱਲ ਨਹੀਂ ਕਰਨੀ।
ਹੂੰ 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 ਯਾ
ਜੇ ਕੁਛ you know ਜੇ ਕੋਈ ਘਰ ਦੇ ਵਿੱਚ ਕੁਛ ਹੁੰਦਾ ਆ, ਤੁਸੀਂ ਘਰ ਦੇ ਅੰਦਰ ਹੀ ਰੱਖਣਾ, ਤੁਸੀਂ ਬਾਹਰ ਨਹੀਂ ਉਹਦੇ ਬਾਰੇ ਗੱਲ ਕਰਨੀ, ਰਾਈਟ?
ਹੂੰ ਹੂੰ
ਸੋ ਹੁਣ ਲੱਗਦਾ ਹੈ ਮੈਨੂੰ ਵੀ ਜਦੋਂ ਕਈ ਲੋਕ ਜਦੋਂ ਬੜੇ ਹੋ ਜਾਂਦੇ ਆ, ਉਹਨਾਂ ਨੂੰ ਮਹਿਸੂਸ ਹੁੰਦਾ ਹੈ ਵੀ ਮੇਰੇ ਵਿੱਚ ਕੁਛ ਹੁੰਦਾ ਆ, ਅਨਕੰਫਰਟੇਬਲਨੈਸ ਉਹਨਾਂ ਨੂੰ ਹੁੰਦੀ ਆ, ਫਿਰ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਸ਼ਾਇਦ ਮੈਨੂੰ ਕਾਉਂਸਲਿੰਗ ਦੀ ਲੋੜ ਆ।
ਹੂੰ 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 ਹੂੰ
ਸੋ ਉਹ ਫਿਰ ਆ ਜਾਂਦੇ ਆ ਐਂਡ ਮੈਂ ਦੇਖਿਆ ਵੀ ਕਾਫੀ ਸਾਰੇ ਲੋਕਾਂ ਨੂੰ ਇੰਪਰੂਵਮੈਂਟ ਹੋਈ ਆ ਕਾਉਂਸਲਿੰਗ ਨਾਲ।
ਹੂੰ ਓਕੇ।
ਯਾ।
ਯਾ, ਤੇ ਤੁਹਾਡੀ ਫੀਸ ਬਾਕੀਆਂ ਤੋਂ ਕਿਉਂ ਮਤਲਬ ਘੱਟ ਹੈ? ਕਿਉਂਕਿ ਕਿਸੇ ਨੇ ਵੀ ਕਾਉਂਸਲਿੰਗ ਲੈਣੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹਦੇ ਦਿਮਾਗ 'ਚ ਇਹੀ ਆਉਂਦਾ ਵੀ ਪਤਾ ਨਹੀਂ ਅਸੀਂ ਅਫੋਰਡ ਕਰ ਪਾਣਾ ਹੈ ਜਾਂ ਨਹੀਂ ਕਰ ਪਾਣਾ।
ਹਾਂਜੀ।
ਸੋ ਤੁਸੀਂ ਇਹਨੂੰ ਬੈਲੈਂਸ ਕਿੱਦਾਂ ਕੀਤਾ ਹੋਇਆ?
ਸੋ ਜਿੱਦਾਂ ਮੈਂ ਕਿਹਾ ਵੀ ਸਾਡੇ ਇੰਟਰਨਸ ਹੁੰਦੇ ਆ ਕੈਨੇਡਾ ਵਾਈਡ, ਸਿਰਫ BC ਦੇ ਵਿੱਚ ਨਹੀਂ, ਪੂਰੇ ਕੈਨੇਡਾ ਦੇ ਵਿੱਚ ਸਾਡੇ ਕੋਲ ਇੰਟਰਨ ਆਉਂਦੇ ਆ।
ਹੂੰ ਹੂੰ
ਐਂਡ ਸੋ ਉਹ ਜਦੋਂ ਆਪਣਾ ਘੰਟੇ ਲੈਂਦੇ ਆ, ਉਹਦੇ ਨਾਲ ਫਿਰ ਅਸੀਂ ਥੋੜ੍ਹੇ ਫੀਸ ਦੇ ਵਿੱਚ ਕਾਉਂਸਲਿੰਗ ਲੋਕਾਂ ਨੂੰ ਦੇ ਸਕਦੇ ਹਾਂ, ਰਾਈਟ?
ਹੂੰ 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 ਓਕੇ। ਹੂੰ
ਐਂਡ ਸੋ ਤੁਸੀਂ ਪ੍ਰੋਸੈਸ ਪੁੱਛਦੇ ਆ?
Yeah.
ਯਾ, ਸੋ ਪ੍ਰੋਸੈਸ ਜਿਹੜੀ ਆ, ਤੁਸੀਂ ਮੂਵਿੰਗ ਫਾਰਵਰਡ ਦੇ ਵੈਬਸਾਈਟ ਤੇ ਜਾ ਕੇ ਉੱਥੇ ਇੱਕ ਲਿੰਕ ਹੈਗੀ ਆ, ਉੱਤੇ ਤੁਸੀਂ ਕਲਿੱਕ ਕਰਨਾ ਆ ਐਂਡ ਉੱਤੇ ਤੁਸੀਂ ਆਪਣਾ ਇਨਫੋਰਮੇਸ਼ਨ ਪਾਉਣਾ ਆ। ਜਿਹੜਾ ਤੁਹਾਡਾ ਇਨਫੋਰਮੇਸ਼ਨ ਆ, ਉਹ ਸਾਰਾ ਕੰਫੀਡੈਂਸ਼ੀਅਲ ਰਹਿੰਦਾ ਆ। ਉਹ ਜਿੱਦਾਂ ਕਿਸੇ ਹੋਰ ਨੂੰ ਨਹੀਂ ਜਾਂਦਾ, ਸਿਰਫ ਜਿਹੜਾ ਮੂਵਿੰਗ ਡਾਇਰੈਕਟਰ ਦਾ ਜਿਹੜਾ ਐਗਜ਼ੀਕਿਊਟਿਵ ਡਾਇਰੈਕਟਰ ਆ, ਉਹਨੂੰ ਜਾਂਦਾ ਆ। ਐਂਡ ਉਹਨੂੰ ਇਨਫੋਰਮੇਸ਼ਨ ਜਦੋਂ ਆਉਂਦੀ ਆ, ਉਹ ਫਿਰ ਇੰਟਰਨਸ ਨੂੰ ਪੁੱਛਦਾ ਹੈ ਵੀ ਇਸ ਤਰ੍ਹਾਂ ਦੀ ਐਂਗਜ਼ਾਇਟੀ ਆ ਜਾਂ ਡਿਪਰੈਸ਼ਨ ਆ ਕਿਸ ਨੂੰ, ਕਿਸੇ ਕੋਲ, ਤੁਸੀਂ ਇੱਕ ਕਲਾਇੰਟ ਲੈਣਾ ਚਾਹੁੰਦੇ ਆ? ਸੋ ਉਹ ਫਿਰ ਫਾਰਮ ਤੇ ਇਹ ਵੀ ਪੁੱਛਿਆ ਜਾਂਦਾ ਆ ਵੀ ਜੇ ਤੁਸੀਂ ਇੰਟਰਨ ਨਾਲ ਕੰਮ ਕਰਨਾ ਹੈ ਜਾਂ ਤੁਸੀਂ ਰਜਿਸਟਰਡ ਕਲੀਨਿਕਲ ਕਾਉਂਸਲਰ ਨਾਲ ਕੰਮ ਕਰਨਾ ਹੈ। ਸੋ ਤੁਹਾਡੇ ਕੋਲ ਆਪਸ਼ਨ ਹੈਗੀ ਆ ਐਂਡ ਉੱਤੇ ਸਾਰਾ ਕੁਝ ਲਿਖਿਆ ਹੁੰਦਾ ਵੀ ਇੰਟਰਨ ਨਾਲ $20 session, registered clinical counsellor ਨਾਲ ਮੋਸਟਲੀ $50 ਸੈਸ਼ਨ ਹੁੰਦਾ ਹੈ। ਸੋ ਤੁਸੀਂ ਆਪਣੀ ਚੋਇਸ ਬਣਾ ਸਕਦੇ ਹੋ ਵੀ ਤੁਹਾਡੇ ਲਈ ਕਿਹੜੀ ਅਫੋਰਡੇਬਲ ਆ।
ਫਰਕ ਕੀ ਹੁੰਦਾ ਹੈ ਜਦੋਂ ਸਰਵਿਸਿਜ਼ ਦਿੰਦੇ ਨੇ ਇੰਟਰਨਸ ਜਾਂ ਫਿਰ ਜਿਹੜੇ ਰਜਿਸਟਰਡ ਕਲੀਨਿਕਲ
ਸੋ ਇੰਟਰਨ ਉਹ ਹਜੇ ਪੜ੍ਹਾਈ ਕਰਦੇ ਆ, ਪਰ ਉਹ ਜਦੋਂ ਪ੍ਰੈਕਟਿਕਮ ਤੇ ਆਉਂਦੇ ਆ, ਜਦੋਂ ਆਪਣੇ ਘੰਟੇ ਲਈ ਸਾਡੇ ਆਰਗੇਨਾਈਜੇਸ਼ਨ ਦੇ ਵਿੱਚ ਆਉਂਦੇ ਆ, ਉਹਨਾਂ ਨੇ ਆਲਰੇਡੀ ਆਲਮੋਸਟ ਆਪਣੀ ਪੜ੍ਹਾਈ ਪੂਰੀ ਕੀਤੀ ਹੁੰਦੀ ਆ ਐਂਡ ਉਹ ਮਾਸਟਰਸ ਲੈਵਲ ਤੇ ਕਾਉਂਸਲਿੰਗ ਉਹਨਾਂ ਨੇ ਉਹਦੀ ਸਟੱਡੀ ਕੀਤੀ ਹੁੰਦੀ ਆ। ਸੋ ਜਦੋਂ ਜਦੋਂ ਸਾਡੇ ਕੋਲ ਆਉਂਦੇ ਆ, ਪੜ੍ਹਾਈ ਸਾਰੀ ਪੂਰੀ ਹੁੰਦੀ ਆ ਐਂਡ ਸਿਰਫ ਉਹਨਾਂ ਨੂੰ ਐਕਸਪੀਰੀਅੰਸ ਚਾਹੀਦਾ ਆ, Like ਕਲਾਇੰਟ ਨਾਲ ਕਿੱਦਾਂ ਉਹਨਾਂ ਨੇ ਕੰਮ ਕਰਨਾ ਹੈ, ਰਾਈਟ, ਕਿੱਦਾਂ ਉਹਨਾਂ ਦੀ ਮਦਦ ਕਰਨੀ ਆ। ਐਂਡ ਉਹ ਇਕੱਲੇ ਨਹੀਂ ਜਿੱਦਾਂ ਕੰਮ ਕਰਦੇ, ਉਹਨਾਂ ਕੋਲ ਕਲੀਨਿਕਲ ਸੁਪਰਵਾਈਜ਼ਰ ਵੀ ਹੁੰਦੇ ਆ। ਸੋ ਜਿਹੜੇ ਜਿਹੜੇ ਲੋਕਾਂ ਨੂੰ ਜ਼ਿਆਦਾ ਤਜਰਬਾ ਆ ਕਾਉਂਸਲਿੰਗ ਦੇ ਵਿੱਚ, ਉਹ ਫਿਰ ਹਰ ਹਫਤੇ ਉਹਨਾਂ ਨਾਲ ਗੱਲ ਕਰਦੇ ਆ। ਇੰਟਰਨ ਆਪਣੀ ਦੱਸਦੇ ਆ ਵੀ ਮੇਰੇ ਕਲਾਇੰਟ ਨੂੰ ਇਹ ਪ੍ਰੋਬਲਮ ਆ ਜਾਂ ਉਹ ਪ੍ਰੋਬਲਮ ਆ। ਉਹ ਫਿਰ ਜਿਹੜਾ ਸੁਪਰਵਾਈਜ਼ਰ ਆ, ਉਹ ਉਹਨਾਂ ਨੂੰ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਨੂੰ ਐਡਵਾਈਸ ਦਿੰਦਾ ਆ ਵੀ ਤੁਸੀਂ ਇਦਾਂ ਉਹਨਾਂ ਦੀ ਹੈਲਪ ਕਰ ਸਕਦੇ ਆ ਜਾਂ ਇਸ ਤਰੀਕੇ ਨਾਲ ਸ਼ਾਇਦ ਉਹਨਾਂ ਨੂੰ ਜ਼ਿਆਦਾ ਮਦਦ ਹੋ ਸਕਦੀ ਹੈ, ਰਾਈਟ? ਸੋ ਉਹ ਇਕੱਲੇ ਨਹੀਂ ਕੰਮ ਕਰਦੇ ਹੈਗੇ, ਉਹਨਾਂ ਦੇ ਥੱਲੇ ਸੁਪਰਵਾਈਜ਼ਰ ਵੀ ਨਾਲ ਹੁੰਦਾ ਆ, ਰਾਈਟ?
ਜਿਹੜਾ ਰਜਿਸਟਰਡ ਕਲੀਨਿਕਲ ਕਾਉਂਸਲਰ ਹੁੰਦਾ ਆ, ਉਹਦਾ ਮਤਲਬ ਹੈਗਾ ਹੈ ਵੀ ਉਹਨਾਂ ਨੇ ਸਾਰੀ ਪੜ੍ਹਾਈ ਕਰ ਲਈ ਆ, ਸਾਰੇ ਉਹਨਾਂ ਨੇ ਘੰਟੇ ਪੂਰੇ ਕਰ ਲਏ ਆ।
ਹੂੰ ਹੂੰ
ਐਂਡ ਇੱਕ ਆਰਗੇਨਾਈਜੇਸ਼ਨ ਹੈਗਾ ਆ, ਉਹਦਾ ਨਾਂ ਹੈਗਾ ਆ BCACC।
ਹੂੰ ਹੂੰ
ਸੋ ਉਹ ਜਿਹੜਾ ਆਰਗੇਨਾਈਜੇਸ਼ਨ ਆ, ਉਹ ਜੇ ਤੁਸੀਂ ਉਹਨਾਂ ਨਾਲ ਰਜਿਸਟਰ ਹੁੰਦੇ ਆ, ਇਹਦਾ ਮਤਲਬ ਹੈਗਾ ਆ ਵੀ ਜਿਹੜੇ ਉਹਨਾਂ ਨੇ ਸ਼ਰਤਾਂ ਰੱਖੀਆਂ ਸੀਗੀਆਂ ਵੀ ਇਹ ਤੁਹਾਨੂੰ ਪੂਰੀਆਂ ਕਰਨੀਆਂ ਪੈਣੀਆਂ ਤਾਂ ਤੁਸੀਂ ਰਜਿਸਟਰ ਕਰ ਸਕਦੇ ਆ, ਉਹ ਫਿਰ ਉਸ ਆਰਗੇਨਾਈਜੇਸ਼ਨ ਨਾਲ ਲਿੰਕਡ ਹੋ ਜਾਂਦੇ ਆ।
ਹੂੰ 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 ਹੂੰ
ਐਂਡ ਇਹਦਾ ਮਤਲਬ ਹੈਗਾ ਵੀ ਜਿਹੜਾ ਰਜਿਸਟਰਡ ਕਲੀਨਿਕਲ ਕਾਉਂਸਲਰ, ਉਹਨਾਂ ਨੂੰ ਥੋੜ੍ਹੀ ਜਿਹੀ ਮੇਬੀ ਜ਼ਿਆਦਾ ਨੌਲੇਜ ਹੋਗੀ, ਜ਼ਿਆਦਾ ਐਕਸਪੀਰੀਅੰਸ ਹੋ ਸਕਦੀ ਆ, ਐਂਡ ਉਹਨਾਂ ਨੇ ਜਿਹੜੀਆਂ ਸ਼ਰਤਾਂ ਸੀਗੀਆਂ BCACC ਨੇ ਰੱਖੀਆਂ ਆ, ਉਹ ਉਹਨਾਂ ਨੇ ਸਾਰੀਆਂ ਪੂਰੀਆਂ ਕਰ ਲਈਆਂ।
ਹੂੰ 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 ਓਕੇ। ਅੱਛਾ, ਬਹੁਤ ਸਾਰੇ ਜਿਹੜੇ ਲੋਕ ਵਿਜ਼ਿਟ ਕਰਨ ਵਾਸਤੇ ਆਉਂਦੇ ਨੇ, ਯਕੀਨਨ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਜ਼ਿਹਨ ਦੇ ਵਿੱਚ ਰਹਿੰਦਾ ਵੀ ਪਤਾ ਨਹੀਂ ਉਹ ਆਪਣੀ ਗੱਲ ਸ਼ੇਅਰ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ। ਬਹੁਤ ਸਾਰੇ ਲੋਕ ਤਾਂ ਬਹੁਤ ਸਾਲ ਤੱਕ ਇੱਕ ਟਰਾਮਾ ਦੇ ਵਿੱਚ ਚੱਲੀ ਜਾਂਦੇ, ਬਟ ਆਪਣੀ ਦਿਲ ਦੀ ਗੱਲ ਨਹੀਂ ਉਹ ਖੁੱਲ੍ਹ ਕੇ ਕਰ ਪਾਉਂਦੇ, ਕਿਉਂਕਿ ਉਹਨਾਂ ਨੂੰ ਆਪਣੀ ਪਰਸਨਲ ਗੱਲ ਕਿਸੇ ਨਾਲ ਕਰਨ ਦੇ ਵਿੱਚ ਝਿਜਕਦੇ ਵੀ ਨੇ, ਡਰ ਲੱਗਦਾ ਹੁੰਦਾ ਹੈ, ਜਾਂ ਫਿਰ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਵੀ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨੀ।
ਯਾ, ਹਾਂਜੀ
ਘਰਾਂ ਦੇ ਵਿੱਚ ਹੀ ਕਈ ਵਾਰੀ ਅਪਬ੍ਰਿੰਗਿੰਗ ਇਸ ਤਰੀਕੇ ਨਾਲ ਹੁੰਦੀ ਹੈ ਵੀ ਤੁਸੀਂ ਸ਼ੇਅਰ ਨਹੀਂ ਕਰਨੀ ਕਿਸੇ ਨਾਲ ਵੀ ਇਹ ਗੱਲ, ਵੀ ਇਹ ਘਰ ਦੀ ਗੱਲ ਘਰ 'ਚ ਰੱਖਣੀ ਹੈ, ਤਾਂ ਉਹ ਕਦੀ ਵੀ ਉਹ ਸ਼ੇਅਰ ਨਹੀਂ ਕਰ ਪਾਉਂਦੇ।
ਹਾਂਜੀ।
ਕੀ ਇੱਕ ਕਾਉਂਸਲਰ ਦੇ ਵਿੱਚ ਤੇ ਇੱਕ ਜਿਹੜਾ ਵਿਜ਼ਿਟ ਕਰਨ ਆਉਂਦਾ ਆਪਣੀ ਗੱਲ ਕਰਨ ਦੇ ਲਈ, ਉਹਦੇ ਵਿੱਚ ਉਹ ਜਿਹੜੀ ਕਹਿ ਲਓ ਇੱਕ ਪ੍ਰਾਈਵੇਸੀ ਹੁੰਦੀ ਹੈ ਵੀ ਉਹ ਕਾਉਂਸਲਰ ਵੀ ਕਿਸੇ ਨਾਲ ਵੀ ਸ਼ੇਅਰ ਨਹੀਂ ਕਰੇਗਾ ਉਹਦੀ ਗੱਲ, ਇਹ ਹੁੰਦੀ ਹੈ?
ਯਾ, ਸੋ ਜਦੋਂ ਤੁਸੀਂ ਕਿਸੇ ਕਾਉਂਸਲਰ ਨਾਲ ਗੱਲ ਕਰਦੇ ਆ, ਪਹਿਲੀ ਗੱਲ ਅਸੀਂ ਕਲਾਇੰਟ ਨੂੰ ਦੱਸਦੇ ਆ ਵੀ ਜਿਹੜੀ ਵੀ ਗੱਲ ਤੁਸੀਂ ਕਾਉਂਸਲਿੰਗ ਦੇ ਵਿੱਚ ਕਰਨੀ ਆ, ਉਹ ਪੂਰੀ ਕੰਫੀਡੈਂਸ਼ੀਅਲ ਆ।
ਹੂੰ ਹੂੰ
ਅਸੀਂ ਕਿਸੇ ਨੂੰ ਨਹੀਂ ਦੱਸਣਾ, ਸਿਰਫ ਜੇ ਮੇਬੀ ਸੁਪਰਵਾਈਜ਼ਰ ਨਾਲ ਗੱਲ ਕਰਨੀ ਪਵੇ, ਪਰ ਅਸੀਂ ਕਿਸੇ ਦਾ ਨਾਂ ਜਾਂ ਕੁਛ ਇੱਦਾਂ ਨਹੀਂ ਸ਼ੇਅਰ ਕਰਦੇ, ਸਿਰਫ ਪ੍ਰੋਬਲਮ ਸ਼ੇਅਰ ਕਰਦੇ ਆ ਵੀ ਮੇਰੇ ਕਲਾਇੰਟ ਨੂੰ ਇਹ ਪ੍ਰੋਬਲਮ ਆ, ਰਾਈਟ?
ਹੂੰ ਓਕੇ। ਹੂੰ
ਐਂਡ ਸੋ ਉਹਦੇ ਨਾਲ ਫਿਰ ਮੈਂ ਇਹ ਵੀ ਕਹਿਣਾ ਚਾਹੁੰਦੀ ਆ ਵੀ ਕਈ ਕਈ ਸ਼ਰਤਾਂ ਹੈਗੀਆਂ ਜਿਹਦੇ ਕਰਕੇ ਸਾਨੂੰ ਕੰਫੀਡੈਂਸ਼ੀਅਲਿਟੀ ਕਈ ਵਾਰੀ ਬ੍ਰੇਕ ਕਰਨੀ ਪੈਂਦੀ ਆ, ਪਰ ਉਹ ਸਿਰਫ ਹੁੰਦੀ ਆ ਜਦੋਂ ਕੋਈ ਨਿਆਣੇ ਨੂੰ ਸਾਨੂੰ ਲੱਗਦਾ ਵੀ ਉਹਨੂੰ ਨਿਆਣੇ ਕੋਈ ਡੇਂਜਰਸ ਸਿਚੁਏਸ਼ਨ ਦੇ ਵਿੱਚ ਆ, ਉਹਨੂੰ ਖਤਰਾ ਆ, ਜਾਂ ਸਾਨੂੰ ਲੱਗਦਾ ਆ ਵੀ ਜਿਹੜਾ ਕਲਾਇੰਟ ਆ ਉਹ ਆਪਣੇ ਆਪ ਨੂੰ ਜਿੱਦਾਂ ਹਾਰਮ ਕਰ ਸਕਦਾ ਆ ਜਾਂ ਕਿਸੇ ਹੋਰ ਨੂੰ ਹਾਰਮ ਕਰ ਸਕਦਾ ਆ।
ਯਾ, ਓਕੇ। ਹੂੰ ਹੂੰ ਯਾ। ਹੂੰ ਹੂੰ ਓਕੇ। ਹੂੰ
ਐਂਡ ਇੱਕ ਹੋਰ ਸ਼ਰਤ ਆ, ਜੇ ਜਦੋਂ ਕੋਰਟ ਨੇ ਸਾਨੂੰ ਕਹਿਤਾ ਵੀ ਜਿਹੜੇ ਤੁਹਾਡੇ ਨੋਟਸ ਆ ਉਹ ਤੁਹਾਨੂੰ ਦੇਣੇ ਪੈਣੇ ਆ, ਇਸ ਚਾਰ ਚੀਜ਼ਾਂ ਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ ਯਾ। ਹੂੰ Okay.
We have to break confidentiality.
ਹੂੰ ਹੂੰ ਹੂੰ
ਪਰ ਇਹ ਤੋਂ ਇਲਾਵਾ ਜੋ ਕੁਛ ਵੀ ਕਲਾਇੰਟ ਸਾਨੂੰ ਸੈਸ਼ਨ ਦੇ ਵਿੱਚ ਕਹੋਗੇ, ਉਹ ਕੰਪਲੀਟਲੀ ਕੰਫੀਡੈਂਸ਼ੀਅਲ ਆ।
ਹੂੰ ਹੂੰ ਜੀ। ਸੋ ਕਿਸ ਤਰ੍ਹਾਂ ਦੇ ਜ਼ਿਆਦਾਤਰ ਕਲਾਇੰਟ ਆਉਂਦੇ ਨੇ? ਕਿ ਫੈਮਿਲੀ ਡਿਸਪਿਊਟ ਹੀ ਮੇਨ ਇਸ਼ੂ ਹੁੰਦਾ, ਫੈਮਿਲੀਜ਼ ਵਿਜ਼ਿਟ ਕਰਦੀਆਂ ਨੇ?
ਜਿਹੜਾ ਮੈਂ ਦੇਖਿਆ ਹੁਣ, ਮੋਸਟਲੀ ਡਿਪਰੈਸ਼ਨ ਲਈ ਆਉਂਦੇ ਆ, ਐਂਗਜ਼ਾਇਟੀ ਹੁੰਦੀ ਆ। ਕਈ ਲੋਕਾਂ ਨੂੰ ਕਈ ਲੋਕ ਇਕੱਲੇ ਮਹਿਸੂਸ ਕਰਦੇ ਆ, ਰਾਈਟ? ਸੋ ਉਹਨਾਂ ਨੂੰ ਲੱਗਦਾ ਵੀ ਮੈਂ ਕਿਸ ਨਾਲ ਗੱਲ ਕਰਨਾ ਚਾਹੁੰਦਾ ਜਾਂ ਮੈਂ ਕਿਸ ਨਾਲ ਗੱਲ ਕਰਨਾ ਚਾਹੁੰਦੀ ਆ। ਸੋ ਉਹ ਆਉਂਦੇ ਆ। ਕਈ ਵਾਰੀ ਜਿਹੜੇ ਜੇ ਪੇਰੈਂਟਸ ਡਿਵੋਰਸ ਦੇ ਵਿੱਚੋਂ ਲੰਘਦੇ ਆ, ਜਿਹੜੇ ਨਿਆਣੇ ਹੁੰਦੇ ਆ ਉਹ ਟਰਾਮਾਟਾਈਜ਼ਡ ਹੁੰਦੇ ਆ ਜਾਂ ਉਹਨਾਂ ਨੂੰ ਅੰਡਰਸਟੈਂਡਿੰਗ ਨਹੀਂ ਹੁੰਦੀ ਵੀ ਇਹ ਕਾਹਤੇ ਹੁੰਦਾ ਆ। ਐਂਡ ਇਹ ਬਹੁਤ ਬੜੀ ਲਾਈਫ ਚੇਂਜ ਹੁੰਦੀ ਆ ਨਿਆਣਿਆਂ ਲਈ ਵੀ, ਪੇਰੈਂਟਸ ਲਈ ਵੀ, ਰਾਈਟ? ਸੋ ਕਈ ਵਾਰੀ ਕਾਉਂਸਲਿੰਗ ਦੇ ਨਾਲ ਉਹਨਾਂ ਨੂੰ ਥੋੜ੍ਹੇ ਜਿਹੇ ਬੈਟਰ ਅੰਡਰਸਟੈਂਡਿੰਗ ਹੋ ਸਕਦੀ ਆ ਵੀ ਇਹ ਕਾਹਤੇ ਹੁੰਦੀ ਆ, ਅਸੀਂ ਇਹਦੇ ਨਾਲ ਕਿੱਦਾਂ ਕੋਪ ਅਪ ਕਰ ਸਕਦੇ ਆ। ਅਸੀਂ ਟੈਕਨੀਕ ਵੀ ਸਿਖਾਉਂਦੇ ਆ ਕਈ ਵਾਰੀ, ਉਹਨੂੰ ਕਹਿੰਦੇ ਆ ਜਿੱਦਾਂ ਗਰਾਊਂਡਿੰਗ ਟੈਕਨੀਕ। ਸੋ ਕਈ ਲੋਕਾਂ ਨੂੰ ਇਹ ਗੱਲ ਬਾਰੇ ਪਤਾ ਨਹੀਂ ਹੈਗੀ, ਪਰ ਗਰਾਊਂਡਿੰਗ ਟੈਕਨੀਕਸ ਨਾਲ ਮੈਂ ਇੱਦਾਂ ਸਮਝਾ ਸਕਦੀ ਹਾਂ ਵੀ ਅਸੀਂ ਜਿਹੜੇ ਹਿਊਮਨ ਬੀਇੰਗ ਆ, ਰਾਈਟ, ਅਸੀਂ ਜਾਂ ਤਾਂ ਅਸੀਂ ਪਾਸਟ ਬਾਰੇ ਸੋਚਦੇ ਹਾਂ, ਰਾਈਟ, ਜਾਂ ਅਸੀਂ ਫਿਊਚਰ ਬਾਰੇ ਸੋਚਦੇ ਹਾਂ। ਸੋ ਗਰਾਊਂਡਿੰਗ ਟੈਕਨੀਕਸ ਨਾਲ ਅਸੀਂ ਪ੍ਰੈਜ਼ੈਂਟ ਮੋਮੈਂਟ ਤੇ ਸੋਚ ਸਕਦੇ ਹਾਂ, ਰਾਈਟ? ਆਪਣਾ ਧਿਆਨ ਉਹ ਤੇ ਦੇਖ ਸਕਦੇ ਹਾਂ ਐਂਡ ਇਹਦੇ ਕਰਕੇ ਸਾਡੀ ਜਿਹੜੀ ਐਂਗਜ਼ਾਇਟੀ ਆ ਜਾਂ ਸਾਡੀ ਜਿਹੜੀ ਨੈਗੇਟਿਵ ਮੂਡ ਆ, ਉਹ ਥੱਲੇ ਨੂੰ ਆ ਸਕਦੀ ਆ, ਰਾਈਟ? ਸੋ ਕਈ ਬਰੀਥਿੰਗ ਟੈਕਨੀਕਸ ਹੁੰਦੀਆਂ ਆ, ਕਈ ਬਾਡੀ ਟੈਕਨੀਕਸ ਹੁੰਦੀਆਂ ਆ, ਯਾ ਇਦਾਂ ਦੀਆਂ ਚੀਜ਼ਾਂ। ਇੱਕ ਨੂੰ ਕਹਿੰਦੇ ਆ ਫਾਈਵ ਸੈਂਸਸ। ਸੋ ਉਹਦੇ ਵਿੱਚ ਤੁਸੀਂ ਪੰਜ ਚੀਜ਼ਾਂ ਤੁਸੀਂ ਲੱਭਣੀਆਂ ਆਪਣੇ ਆਸ-ਪਾਸ ਜਿਹੜੀਆਂ ਤੁਸੀਂ ਦੇਖ ਸਕਦੇ ਆ। ਸੋ ਇਦਾਂ ਨਹੀਂ ਹੈਗਾ ਵੀ ਸਾਹਮਣੇ ਮੈਂ ਉਹ ਕਾਰਪੇਟ ਦੇਖ ਲਿਆ। ਤੁਸੀਂ ਉਸ ਚੀਜ਼ਾਂ ਨੂੰ ਲੱਭਣੀਆਂ ਜਿਹੜੀਆਂ ਤੁਹਾਨੂੰ ਨੋਟਿਸੇਬਲ ਨਹੀਂ ਸੀਗੇ ਪਹਿਲਾਂ। Right? So for example, ਜੇ ਮੈਂ ਕੋਈ ਫਲੋਰ ਤੇ ਮੈਂ ਕੁਝ ਦੇਖ ਲਿਆ, ਉਹ ਮੈਂ ਕਹਿ ਸਕਦੀ ਹਾਂ ਇੱਕ ਚੀਜ਼ ਆ। ਸੋ ਤੁਸੀਂ ਪੰਜ ਚੀਜ਼ਾਂ ਲੱਭਣੀਆਂ। ਫਿਰ ਤੁਸੀਂ ਚਾਰ ਚੀਜ਼ਾਂ ਆਪਣੇ ਫੀਲ ਕਰਨੀਆਂ, ਮਹਿਸੂਸ ਕਰਨੀਆਂ। ਸੋ ਜਿੱਦਾਂ ਅਸੀਂ ਇਸ ਚੇਅਰ ਤੇ ਬੈਠੇ ਆ, ਅਸੀਂ ਮਹਿਸੂਸ ਕਰਨਾ ਵੀ ਕਿੱਦਾਂ ਫੀਲ ਹੁੰਦਾ ਆ, ਕਿੱਦਾਂ ਮਹਿਸੂਸ ਹੁੰਦਾ ਆ, ਰਾਈਟ? ਜੇ ਮੈਂ ਆਪਣੇ ਜਿਹੜੀ ਮੈਂ ਪੈਂਟ ਪਾਈ ਹੋਈ ਆ, ਮੈਂ ਹੱਥ ਲਾ ਕੇ ਉਹਨੂੰ ਫੀਲ ਕਰ ਸਕਦੀ ਆ, ਉਹਦਾ ਟੈਕਸਚਰ ਡਿਫਰੈਂਟ ਹੁੰਦਾ ਆ। ਸੋ ਚਾਰ ਚੀਜ਼ਾਂ ਉਹ ਤੁਸੀਂ ਫੀਲ ਕਰਨੀਆਂ, ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਸੁਣ ਸਕਦੇ ਆ। ਸੋ ਜੇ ਮੈਂ ਬਾਹਰ ਆ, ਜੇ ਟ੍ਰੈਫਿਕ ਮੈਨੂੰ ਸੁਣਦੀ ਆ, ਜੇ ਮੈਨੂੰ ਕੀ ਚਿੜੀਆਂ ਸੁਣਦੀਆਂ ਆ।
ਹੂੰ
ਸੋ ਤੁਸੀਂ ਉਹ ਤਿੰਨ ਚੀਜ਼ਾਂ ਲੱਭਣੀਆਂ।
ਹੂੰ
ਫਿਰ ਦੋ ਚੀਜ਼ਾਂ ਜਿਹੜੀਆਂ ਤੁਸੀਂ ਸੁੰਘ ਸਕਦੇ ਆ, ਸਮੈਲ ਕਰ ਸਕਦੇ ਆ, ਰਾਈਟ?
ਓਕੇ ਓਕੇ ਹੂੰ
ਸੋ ਤੁਸੀਂ ਕੈਂਡਲ ਲਾ ਸਕਦੇ ਆ ਜਾਂ ਪਰਫਿਊਮ ਲਾ ਸਕਦੇ ਆ, ਰਾਈਟ?
ਹੂੰ ਹੂੰ ਹੂੰ
ਐਂਡ ਫਿਰ ਲਾਸਟਲੀ ਤੁਸੀਂ ਇੱਕ ਚੀਜ਼ ਜਿਹੜੀ ਤੁਸੀਂ ਟੇਸਟ ਕਰ ਸਕਦੇ ਆ।
ਹੂੰ
ਸੋ ਜੇ ਤੁਹਾਡੇ ਕੋਲ ਕੈਂਡੀ ਆ, ਤੁਸੀਂ ਮੂੰਹ 'ਚ ਪਾ ਸਕਦੇ ਆ, ਜਾਂ ਗਮ ਆ, ਤੁਸੀਂ ਉਹ ਪਾ ਸਕਦੇ ਆ।
ਜੀ ਹੂੰ ਹੂੰ
ਐਂਡ ਫਿਰ ਜਿਹੜਾ ਉਹਦਾ ਫਲੇਵਰ ਆ, ਉਹ ਤੁਸੀਂ ਮਹਿਸੂਸ ਕਰਦੇ ਆ। ਐਂਡ ਇਹ ਜਦੋਂ ਤੁਸੀਂ ਕਰੋਗੇ, because ਤੁਸੀਂ ਆਪਣਾ ਧਿਆਨ ਇਹਨਾਂ ਚੀਜ਼ਾਂ ਤੇ ਦਿੰਦੇ ਆ, ਇਹਦਾ ਮਤਲਬ ਹੈਗਾ ਕਿ ਤੁਸੀਂ ਹੁਣ ਦਾ ਜਿਹੜਾ ਮੋਮੈਂਟ ਆ, ਜਿਹੜਾ ਪ੍ਰੈਜ਼ੈਂਟ ਮੋਮੈਂਟ ਆ, ਉਹ ਤੇ ਤੁਸੀਂ ਫੋਕਸ ਕਰਦੇ ਆ।
ਸੌਰੀ। ਹੂੰ ਜੀ, ਬਿਲਕੁਲ। ਅੱਛਾ ਸਾਰਾ, ਬੱਚੇ ਵੀ ਇਹਦੇ ਵਿੱਚ ਸ਼ਾਮਿਲ ਹੁੰਦੇ ਨੇ?
ਬੱਚੇ, ਹਾਂਜੀ। ਮੈਂ ਮੋਸਟਲੀ 12 ਸਾਲ ਤੋਂ ਜਿਹੜੇ ਅੱਗੇ ਅੱਗੇ ਨਿਆਣੇ ਆ, ਉਹਨਾਂ ਨਾਲ ਕੰਮ ਕਰਦੇ ਆ, ਪਰ ਮੂਵਿੰਗ ਫਾਰਵਰਡ ਦੇ ਵਿੱਚ ਤੁਸੀਂ ਕੋਈ ਵੀ ਉਮਰ ਆ, ਤੁਸੀਂ ਲਿਆ ਸਕਦੇ ਆ ਐਂਡ ਆਉਂਦੇ ਵੀ ਹੈਗੇ ਆ।
ਹੂੰ ਹੂੰ ਜੀ, ਓਕੇ। ਕਿਸ ਤਰ੍ਹਾਂ ਦੀ ਗੱਲਬਾਤ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਨੇ?
ਕਈ ਵਾਰੀ ਸਕੂਲ ਦੇ ਵਿੱਚ ਪ੍ਰੋਬਲਮ ਹੁੰਦੀ ਆ, ਮੇਬੀ ਉਹਨਾਂ ਦੀ ਪੜ੍ਹਾਈ ਦੇ ਵਿੱਚ ਉਹਨਾਂ ਦਾ ਧਿਆਨ ਨਹੀਂ, ਮਨ ਨਹੀਂ ਲੱਗਦਾ।
ਹੂੰ ਹੂੰ
ਕਈ ਵਾਰੀ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਪੜ੍ਹਦੇ ਆ। ਸੋ ਅਸੀਂ ਉਹਨਾਂ ਨੂੰ ਸਟ੍ਰੈਟਜੀਜ਼ ਦੱਸਦੇ ਆ ਵੀ ਤੁਸੀਂ ਕਿੱਦਾਂ ਫੋਕਸ ਕਰ ਸਕਦੇ ਆ, ਕਿੱਦਾਂ ਤੁਸੀਂ ਉਹਨੂੰ ਮੈਨੇਜ ਕਰ ਸਕਦੇ ਆ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਇਹ ਗੱਲ ਕੋਈ ਵੀ ਕਰ ਸਕਦਾ ਹੈ, ਰਾਈਟ?
ਹਾਂ
ਜੇ ਤੁਸੀਂ ਫੋਰ ਐਗਜ਼ਾਮਪਲ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਕਿਚਨ ਸਾਫ਼ ਕਰਨੀ ਆ, ਪਰ ਤੁਹਾਨੂੰ ਔਖਾ ਲੱਗਦਾ ਹੈ, ਰਾਈਟ?
ਹੂੰ ਹੂੰ ਹੂੰ
ਸੋ ਤੁਸੀਂ ਇੱਦਾਂ ਕਰ ਸਕਦੇ ਆ ਕਿ 10 ਮਿੰਟ ਲਈ ਤੁਸੀਂ ਭਾਂਡੇ ਧੋਣੇ ਆ, ਉਸ ਤੋਂ ਬਾਅਦ ਤੁਸੀਂ 20 ਮਿੰਟ ਲਈ ਬ੍ਰੇਕ ਲੈਣੀ ਆ, ਉਸ ਤੋਂ ਬਾਅਦ ਫਿਰ ਤੁਸੀਂ ਵੈਕਿਊਮ ਕਰਨੀ ਆ, ਫਿਰ ਤੁਸੀਂ ਬ੍ਰੇਕ ਲੈਣੀ ਆ।
ਹੂੰ ਜੀ ਹੂੰ
ਸੋ ਇੱਦਾਂ ਦੀਆਂ ਚੀਜ਼ਾਂ ਨਾਲ ਫਿਰ ਸਟ੍ਰੈਸ ਨਹੀਂ ਹੁੰਦੀ, ਰਾਈਟ?
ਜੀ ਹੂੰ ਹੂੰ ਹੂੰ
ਐਂਡ ਨਿਆਣਿਆਂ ਨੂੰ ਵੀ ਅਸੀਂ ਇੱਦਾਂ ਹੀ ਕਹਿੰਦੇ ਆ ਵੀ ਜਦੋਂ ਹੋਮਵਰਕ ਕਰਦੇ ਆ, ਹੋਮਵਰਕ ਤੁਸੀਂ 10 ਮਿੰਟ ਲਈ ਕਰ ਲਓ, ਫਿਰ ਤੁਸੀਂ 5 ਮਿੰਟ ਦੀ ਬ੍ਰੇਕ ਲੈ ਲਓ, ਬਾਹਰ ਚਲ ਜਾਓ, ਥੋੜ੍ਹਾ ਜਿਹਾ ਹਵਾ ਲਾ ਲਓ, ਫਿਰ ਤੁਸੀਂ ਅੰਦਰ ਜਾ ਕੇ ਨੈਕਸਟ ਚੀਜ਼ ਤੁਸੀਂ ਕਰ ਸਕਦੇ ਆ।
ਜੀ ਹੂੰ ਹੂੰ ਜੀ ਜੀ ਹੂੰ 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 ਜੀ
ਜਾਂ ਅਸੀਂ ਕਹਿੰਦੇ ਆ ਵੀ ਜਿਹੜਾ ਤੁਹਾਡਾ ਹੋਮਵਰਕ ਤੁਹਾਨੂੰ ਸੌਖਾ ਲੱਗਦਾ ਆ, ਉਹਦੇ ਨਾਲ ਤੁਸੀਂ ਸ਼ੁਰੂ ਕਰ ਸਕਦੇ ਆ, ਜਾਂ ਜਿਹੜਾ ਜ਼ਿਆਦਾ ਔਖਾ ਲੱਗਦਾ ਹੈ, ਉਹਦੇ ਨਾਲ ਸ਼ੁਰੂ ਕਰ ਸਕਦੇ ਆ।
ਹੂੰ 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 ਯਾ
ਸੋ ਜਿਹੜੇ ਨਿਆਣੇ ਆਉਂਦੇ ਆ, ਉਹਨਾਂ ਨੂੰ ਅਸੀਂ ਚੋਇਸ ਦਿੰਦੇ ਆ।
ਹੂੰ
ਅਸੀਂ ਉਹਨਾਂ ਨੂੰ ਦੱਸਦੇ ਨਹੀਂ ਹੈਗੇ ਵੀ ਤੁਹਾਨੂੰ ਇੱਦਾਂ ਕਰਨਾ ਪੈਣਾ ਜਾਂ ਇੱਦਾਂ ਕਰਨਾ ਪੈਣਾ। ਅਸੀਂ ਉਹਨੂੰ ਪੁੱਛਦੇ ਆ ਵੀ ਤੁਹਾਨੂੰ ਕਿਸ ਚੀਜ਼ ਨਾਲ ਕੰਫਰਟ ਹੁੰਦੀ ਆ, ਤੁਸੀਂ ਪਹਿਲੇ ਜਿਹੜੀ ਸੌਖੀ ਹੋਮਵਰਕ ਉਹਦੇ ਨਾਲ ਸ਼ੁਰੂ ਕਰਨਾ ਚਾਹੁੰਦੇ ਆ ਤੇ ਜਾਂ ਜਿਹੜੀ ਔਖੀ ਆ।
ਜੀ ਹੂੰ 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 ਜੀ। ਹੂੰ ਹੂੰ
ਸੋ ਉਹ ਡਿਸਾਈਡ ਕਰ ਸਕਦੇ ਆ। ਫਿਰ ਅਸੀਂ ਪਲਾਨ ਬਣਾਉਂਦੇ ਆ ਵੀ ਤੁਸੀਂ ਓਕੇ, ਇਸ ਦਿਨ ਤੁਸੀਂ ਇਹ ਵਾਲਾ ਕਰਨਾ ਆ, ਨੈਕਸਟ ਦਿਨ ਤੁਸੀਂ ਇਹ ਵਾਲਾ ਕਰਨਾ ਹੈ।
ਹੂੰ ਜੀ।
ਸੋ ਸਟ੍ਰੈਟਜੀਜ਼ ਹੁੰਦੀਆਂ ਜਿਹਦੇ ਨਾਲ ਤੁਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਆ।
ਹੂੰ ਹੂੰ ਜੀ। ਹੂੰ ਜੀ। ਸੈਰਾ, ਤੁਸੀਂ ਆਪਣੀ ਆਰਗੇਨਾਈਜੇਸ਼ਨ ਦੇ ਵੱਲੋਂ ਸਾਰਿਆਂ ਨੂੰ ਕੁਝ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਮੈਂ ਇਹੀ ਕਹੂੰਗੀ ਵੀ I think ਪਿਛਲੇ 10-15 ਸਾਲ ਦੇ ਵਿੱਚ ਬਹੁਤ ਇੰਪਰੂਵਮੈਂਟ ਆ ਗਈ ਆ।
ਜੀ।
ਜ਼ਿਆਦਾ ਸਾਡੇ ਜਿਹੜੇ ਸਾਊਥ ਏਸ਼ੀਅਨ ਪੰਜਾਬੀ ਲੋਕ ਆ, ਉਹ ਕਾਉਂਸਲਿੰਗ ਲਈ ਆਉਂਦੇ ਆ, ਪਰ ਹਜੇ ਵੀ ਮੈਂ ਦੇਖਦੀ ਆ ਵੀ ਉਹਨੂੰ ਕੀ ਕਹਿੰਦੇ ਆ, ਹੈਜ਼ਿਟੇਟ ਕਰਦੇ, ਝੱਕਦੇ ਆ।
ਹੂੰ ਹੂੰ ਜੀ। ਹੂੰ
ਉਹ ਕਹਿੰਦੇ ਵੀ ਅਸੀਂ ਨਹੀਂ ਕੰਫਰਟੇਬਲ ਹੈਗੇ ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਕਿਸ ਨਾਲ ਜੋ ਵੀ ਉਹ ਸੈਸ਼ਨ ਦੇ ਵਿੱਚ ਸਾਨੂੰ ਦੱਸਦੇ ਆ, ਅਸੀਂ ਕਿਸੇ ਹੋਰ ਨੂੰ ਬਾਹਰ ਜਾ ਕੇ ਨਹੀਂ ਦੱਸਦੇ ਵੀ ਉਹ ਅੱਜ ਮੈਂ ਇਸ ਬੰਦੇ ਨੂੰ ਮਿਲੀ ਆ ਜਾਂ ਇਸ ਬੁੜੀ ਨੂੰ ਮਿਲੀ ਆ ਐਂਡ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਆ।
ਹੂੰ ਹੂੰ ਜੀ। ਹੂੰ ਓਕੇ।
ਅਸੀਂ ਆਪਣੇ ਅੰਦਰ ਰੱਖਦੇ ਆ Because ਸਾਡੇ ਐਥਿਕਸ ਕਹਿੰਦੇ ਆ ਵੀ ਅਸੀਂ ਜਿਹੜੀ ਚੀਜ਼ ਸਾਡੇ ਕਲਾਇੰਟਸ ਸਾਡੇ ਨਾਲ ਸ਼ੇਅਰ ਕਰਦੇ ਆ, ਉਹ ਕੰਫੀਡੈਂਸ਼ੀਅਲ ਰਹਿਣੀ ਚਾਹੀਦੀ ਆ।
ਹੂੰ ਜੀ। ਹੂੰ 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 ਹੂੰ
ਸੋ ਉਹਨਾਂ ਦਾ ਰਿਸਪੈਕਟ ਹੋਣਾ ਚਾਹੀਦਾ ਜੋ ਵੀ ਉਹ ਗੱਲ ਕਰਦੇ ਆ, ਰਾਈਟ?
ਜੀ। ਸੋ ਫਿਰ ਕਾਉਂਸਲਿੰਗ ਦੀ ਲੋੜ ਤਾਂ ਤੁਹਾਨੂੰ ਵੀ ਪੈ ਜਾਂਦੀ ਹੋਣੀ, ਕਿਉਂਕਿ ਬਹੁਤ ਸਾਰੇ ਦੀਆਂ ਗੱਲਾਂ ਤੁਸੀਂ ਆਪਣੇ ਅੰਦਰ ਰੱਖੀਆਂ ਹੁੰਦੀਆਂ ਨੇ, ਰਾਈਟ?
ਯਾ, ਅਸੀਂ ਵੀ ਕਾਉਂਸਲਿੰਗ ਲੈਂਦੇ ਆ Because ਜੇ ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਕਾਉਂਸਲਿੰਗ ਲੈਣੀ ਚਾਹੀਦੀ ਆ, ਅਸੀਂ ਵੀ ਉਹ ਫੋਲੋ ਕਰਨਾ ਚਾਹੀਦਾ ਸਾਨੂੰ, ਰਾਈਟ?
ਯਾ। ਹੂੰ ਆਫ ਕੋਰਸ। ਹਾਂ ਜੀ। ਯਾ।
ਸੋ ਯਾ, ਮੈਂ ਵੀ ਲਈ ਹੋਇਆ ਐਂਡ ਕਈ ਵਾਰੀ ਜਦੋਂ ਜ਼ਿਆਦਾ ਟਾਈਮ ਲਈ ਤੁਸੀਂ ਕੰਮ ਕਰਦੇ ਆ, ਤੁਸੀਂ ਬਰਨ ਆਊਟ ਹੋ ਜਾਂਦੇ ਆ, ਫਿਰ ਤੁਸੀਂ ਯਾ ਆਪਣੇ ਕਾਉਂਸਲਰ ਦੇ ਨਾਲ ਗੱਲ ਕਰਦੇ ਆ ਉਹਦੇ ਬਾਰੇ, ਰਾਈਟ?
ਹੂੰ ਹੂੰ ਜੀ। ਜੀ।
Yeah.
ਯਾ Sarah, thank you so much studio ਦੇ ਵਿੱਚ ਆਉਣ ਦੇ ਲਈ ਔਰ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਲਈ।
Thank you. Thank you so much for having me.
Thank you. So Sarah hair ਨਾਲ ਗੱਲ ਹੋ ਰਹੀ ਸੀਗੀ। ਸੋ ਜਿਸ ਤਰੀਕੇ ਨਾਲ ਇਹਨਾਂ ਦੀ ਆਰਗੇਨਾਈਜੇਸ਼ਨ ਜਿਹੜੀ ਹੈ ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਕੰਮ ਕਰਦੀ ਹੈ, ਵਧੀਆ ਹੈ। ਕਾਉਂਸਲਿੰਗ ਲੈਣ ਲੱਗੇ ਅਸੀਂ ਕਈ ਵਾਰੀ ਡਰਦੇ ਹਾਂ ਜਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਪਤਾ ਨਹੀਂ ਅਸੀਂ ਅਫੋਰਡ ਕਰ ਪਾਣਾ ਕਿ ਨਹੀਂ, ਜਾਂ ਪਤਾ ਨਹੀਂ ਸਾਡੇ ਰਾਜ਼ ਰਾਜ਼ ਰਹਿ ਪਾਣੇ ਆ ਜਾਂ ਨਹੀਂ। ਸੋ ਇਸ ਇੰਟਰਵਿਊ ਦੇ ਵਿੱਚ ਉਹ ਸਾਰੀ ਗੱਲ ਅਸੀਂ ਜਾਣੀ ਹੈ ਕਿ ਜਿਹੜੀ ਤੁਹਾਡੀ ਪ੍ਰਾਈਵੇਸੀ ਹੈ ਉਹਦਾ ਧਿਆਨ ਰੱਖਿਆ ਜਾਂਦਾ ਹੈ, ਕੇਸ ਟੂ ਕੇਸ ਰਿਲੇਟ ਕੀਤਾ ਜਾਂਦਾ ਹੈ ਕਿ ਕਿਵੇਂ ਤੁਹਾਡੀ ਗੱਲ ਜਿਹੜੀ ਹੈ ਉਹ ਅੱਗੇ ਲੈ ਕੇ ਜਾਣੀ ਹੈ ਜਾਂ ਫਿਰ ਨਹੀਂ। ਪਰ ਇਹ ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਸ ਪਰੇਸ਼ਾਨੀ ਨਾਲ ਵੀ ਤੁਸੀਂ ਜੂਝ ਰਹੇ ਹੋ, ਉਹਦੇ ਵਿੱਚੋਂ ਤੁਹਾਨੂੰ ਬਾਹਰ ਕੱਢਣ ਦੀ ਇਹਨਾਂ ਦੀ ਆਰਗੇਨਾਈਜੇਸ਼ਨ ਪੂਰੀ ਕੋਸ਼ਿਸ਼ ਕਰਦੀ ਹੈ, ਔਰ ਉਹ ਵੀ ਇਹ ਕਿ ਬਹੁਤ ਘੱਟ ਫੀਸ ਦੇ ਵਿੱਚ। ਸੋ ਜੇ ਤੁਹਾਨੂੰ ਵੀ ਲੱਗਦਾ ਤੁਹਾਡੇ ਦਿਲ ਦੇ ਵਿੱਚ ਕੁਝ ਗੱਲਾਂ ਹੈ, ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਪਾ ਰਹੇ, ਇੱਕ ਕਾਉਂਸਲਰ ਦੇ ਨਾਲ ਜਾ ਕੇ ਤੁਸੀਂ ਕਰ ਸਕਦੇ ਹੋ, ਕਿਉਂਕਿ ਉਹ ਗੱਲ ਸਿਰਫ ਕਾਉਂਸਲਰ ਤੱਕ ਹੀ ਰਹਿੰਦੀ ਹੈ ਤੇ ਇਹਨਾਂ ਦੀ ਫੀਸ ਵੀ ਜਿਹੜੀ ਤੁਸੀਂ ਹੈ ਉਹ ਅਫੋਰਡ ਕਰ ਸਕਦੇ ਹੋ। ਇਜਾਜ਼ਤ ਦਿਓ ਜੀ ਫਿਲਹਾਲ ਇੰਟਰਵਿਊ ਸੈਸ਼ਨ ਦੇ ਵਿੱਚ, ਤੇ ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ।
ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਦੋਸਤੋ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਸਰਕਾਰ ਜਿਹੜੀ ਜੀ ਉਹ ਇਲੈਕਸ਼ਨ ਲਾਜ਼ ਨੂੰ ਓਵਰਹਾਲ ਕਰਨ ਲੱਗੀ ਆ, ਯਾਨੀ ਕਿ ਉਹਦੇ 'ਚ ਕੁਝ ਤਬਦੀਲੀਆਂ ਲਿਆਉਣ ਲੱਗੀ ਆ। ਤੁਹਾਨੂੰ ਯਾਦ ਹੋਣਾ 2015 ਦੇ ਵਿੱਚ ਜਦੋਂ ਰੇਚਲ ਨੌਟਲੀ ਹੋਰਾਂ ਦੀ ਸਰਕਾਰ ਬਣੀ ਸੀ NDP ਦੀ, ਤੇ ਉਹਨਾਂ ਨੇ ਵੀ ਕੁਝ ਤਬਦੀਲੀਆਂ ਲਿਆਂਦੀਆਂ ਸੀ। ਖਾਸ ਕਰਕੇ ਉਹਨਾਂ ਨੇ ਇਹ ਲਿਆਂਦਾ ਸੀਗਾ ਵੀ ਜਿਹੜੀਆਂ ਕਾਰਪੋਰੇਸ਼ਨਸ ਹੈਗੀਆਂ ਉਹ ਡਾਇਰੈਕਟ ਪੈਸਾ ਜਿਹੜਾ ਡੋਨੇਟ ਨਹੀਂ ਕਰ ਸਕਦੀਆਂ। ਇਸੇ ਤਰ੍ਹਾਂ ਹੀ ਜਿਹੜੀਆਂ ਯੂਨੀਅਨਸ ਸੀਗੀਆਂ ਉਹ ਵੀ ਨਹੀਂ ਸੀ ਡੋਨੇਟ ਕਰ ਸਕਦੀਆਂ, ਉਹਨਾਂ ਨੇ ਬੰਦ ਕਰ ਦਿੱਤਾ ਸੀਗਾ ਵੀ ਤੁਸੀਂ ਇੱਦਾਂ ਪੈਸੇ ਦੇ ਕੇ, ਕਿਉਂਕਿ ਆਮ ਲੋਕਾਂ ਦੇ ਮਨਾਂ ਵਿੱਚ ਆ ਕਿ ਜਦੋਂ ਵੱਡੀਆਂ ਕਾਰਪੋਰੇਸ਼ਨ ਜਾਂ ਯੂਨੀਅਨ ਦਿੰਦੀਆਂ ਤੇ ਸਰਕਾਰਾਂ ਫਿਰ ਫੈਸਲੇ ਉਹਨਾਂ ਲੋਕਾਂ ਲਈ ਹੀ ਕਰਦੇ ਹੈਗੇ ਆ। ਸੋ ਹੁਣ ਉਹਦੇ 'ਚ ਜੀ ਤਬਦੀਲੀ ਲਿਆਂਦੀ ਗਈ ਆ ਭਈ ਦੁਬਾਰਾ ਫਿਰ ਭਈ ਜਿਹੜੀਆਂ ਕਾਰਪੋਰੇਸ਼ਨਸ ਹੈਗੀਆਂ ਤੇ ਯੂਨੀਅਨਸ ਹੈਗੀਆਂ ਉਹ ਫਿਰ ਦੁਬਾਰਾ ਡੋਨੇਸ਼ਨ ਵਾਲੀ ਗੱਲਬਾਤ ਉਹਨਾਂ ਲਈ ਖੋਲ੍ਹ ਦਿੱਤੀ ਗਈ ਹੈ ਔਰ $5000 ਦੀ ਲਿਮਟ ਉਹਦੇ 'ਤੇ ਲਾਈ ਗਈ ਆ। ਤੇ ਹੋਰ ਇਹ ਜਿਹੜਾ ਜੀ ਬਿੱਲ 54 ਆ, ਜਸਟਿਸ ਮਿਨਿਸਟਰ ਮਿੱਕੀ ਅਮੇਰੀ ਉਹਨਾਂ ਨੇ ਲੈਜਿਸਲੇਚਰ ਦੇ ਵਿੱਚ ਕੱਲ੍ਹ ਪੇਸ਼ ਕੀਤਾ। ਤੇ ਇਹਦੇ ਵਿੱਚ ਕੁਝ ਹੋਰ ਗੱਲਾਂ ਨੇ, ਜਿਵੇਂ ਅੱਗੇ ਲੋਕੀ ਵੋਟਾਂ ਪਾਉਣ ਜਾਂਦੇ ਸੀਗੇ ਤੇ ਜੇ ਫਰਜ਼ ਕਰੋ ਤੁਹਾਡੇ ਕੋਲ ਆਈਡੈਂਟੀਟੀ ਨਹੀਂ ਹੈ ਤੇ ਤੁਹਾਡੇ ਨਾਲ ਅਗਰ ਕੋਈ ਹੋਰ ਦੂਸਰਾ ਵੋਟਰ ਜਿਹਦੇ ਕੋਲ ਆਪਣੀ ID ਹੈ, ਉਹ ਕਹਿ ਸਕਦਾ ਸੀ ਕਿ ਹਾਂ ਜੀ ਇਹ ਵੀ ਇੱਥੇ ਹੀ ਰਹਿੰਦਾ ਆ ਜਾਂ ਇਹ ਸਿਟੀਜ਼ਨ ਹੈ ਤੇ ਇਹਦੀ ਵੋਟ ਲੈ ਲਓ। ਉਹ ਇਹਨਾਂ ਨੇ ਹੁਣ ਬਦਲ ਦਿੱਤਾ। ਉਹ ਕਹਿੰਦੇ ਵੀ ਦੂਸਰਾ ਬੰਦਾ ਇੱਕ ਦੂਜੇ ਦੇ ਥਾਂ ਇੱਦਾਂ ਵਾਊਚ ਨਹੀਂ ਉਹ ਕਰ ਸਕੇਗਾ, ਯਾਨੀ ਕਿ ਤੁਹਾਨੂੰ ਆਪਣੀ ID ਦੇ ਆਧਾਰ ਦੇ ਉੱਤੇ ਹੀ ਤੁਸੀਂ ਵੋਟ ਜਿਹੜੀ ਆ ਉਹ ਪਾ ਸਕੋਗੇ। ਇੱਕ ਹੋਰ ਇਹਨਾਂ ਨੇ ਗੱਲ ਇਹ ਕੀਤੀ ਆ ਜੀ ਇਹਦੇ ਵਿੱਚ ਵੀ ਜਿਹੜਾ ਨਾ ਟਾਈਮ ਹੈਗਾ ਆ ਕੁਛ, ਜਿਵੇਂ ਹੁਣ ਕਿਸੇ ਫਰਜ਼ ਕਰੋ ਕਿਸੇ MLA ਨੂੰ ਤੁਸੀਂ ਰੀਕਾਲ ਕਰਨਾ ਹੈਗਾ, ਉਹਦੇ ਬਾਰੇ ਭਈ ਕਿੰਨੇ ਦਸਤਖਤ ਹੋਣੇ ਚਾਹੀਦੇ ਆ, ਕਿੰਨੇ ਪਰਸੈਂਟ ਵੋਟਰ ਜਿਹੜੇ ਆ ਉਹਨਾਂ ਚੋਂ ਤੁਹਾਡੇ ਨੰਬਰ ਹੋਣੇ ਚਾਹੀਦੇ ਆ। ਉਹਦੇ ਵਿੱਚ ਕੁਛ ਗੱਲਾਂ ਬਾਤਾਂ ਲਿਆਂਦੀਆਂ ਜੀ, ਉਹ ਮੈਂ ਤੁਹਾਨੂੰ ਦੱਸਦਾ ਕਿ ਕਿਉਂਕਿ ਪਹਿਲਾਂ ਇੱਦਾਂ ਹੁੰਦਾ ਸੀਗਾ ਅਗਰ ਕੋਈ ਕਿਸੇ ਬੰਦੇ ਨੂੰ ਤੁਸੀਂ ਰੀਕਾਲ ਕਰਨਾ ਆ ਤੇ ਉਹਦੇ ਜਿੰਨੇ ਟੋਟਲ ਵੋਟਰਸ ਹੈਗੇ ਆ ਉਸ ਕਾਂਸਟੀਚੁਐਂਸੀ ਦੇ ਵਿੱਚ ਉਹਦੀ ਪਰਸੈਂਟੇਜ ਰੱਖੀ ਸੀਗੀ ਇਹਨਾਂ ਨੇ ਕਿ ਉਸ ਪਰਸੈਂਟੇਜ ਦੇ ਮੁਤਾਬਕ ਅਗਰ ਓਨੇ ਦਸਤਖਤ ਹੋ ਜਾਂਦੇ ਤੁਸੀਂ ਰੀਕਾਲ ਕਰ ਸਕਦੇ ਆ। ਤੁਹਾਨੂੰ ਯਾਦ ਹੋਣਾ ਕੈਲਗਰੀ ਦੇ ਵਿੱਚ ਮੇਅਰ ਜੋਤੀ ਗੌਂਡੈਕ ਨੂੰ ਰੀਕਾਲ ਕਰਨ ਲਈ ਇੱਕ ਵਿਅਕਤੀ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਇਸੇ ਕਰਕੇ ਉਹ ਕਰ ਨਹੀਂ ਸਕੇ ਕਿਉਂਕਿ ਉਹਦੇ ਕੋਲੋਂ ਸਿਗਨੇਚਰ ਨਹੀਂ ਓਨੇ ਹੋ ਸਕੇ ਤੇ ਉਹਨੇ ਕਾਫੀ ਇਸ ਗੱਲ 'ਤੇ ਰੌਲਾ ਪਾਇਆ ਸੀ ਵੀ ਭਾਈ ਇਹ ਜਿਹੜੀਆਂ ਨੰਬਰਸ ਹੈਗੇ ਆ ਇਹ ਘਟਾਏ ਜਾਣ। ਸੋ ਇਹ ਇੱਕ ਕਿਸਮ ਦੀ ਉਸੇ ਗੱਲ 'ਤੇ ਆ ਰਹੇ ਨੇ ਭਈ ਜਿਹੜੇ ਲੋਕਾਂ ਦੇ ਨੰਬਰ ਹੈਗੇ ਆ ਉਹਨਾਂ ਦੀ ਪਰਸੈਂਟੇਜ ਘਟਾ ਦਿੱਤੀ ਜਾਵੇ ਤਾਂ ਕਿ ਰੀਕਾਲ ਲੋਕਾਂ ਨੂੰ ਕੀਤਾ ਜਾ ਸਕੇ।
ਇੱਧਰੋਂ ਜਿਹੜੇ NDP ਦੇ MLA Irfan Sabir ਹੋਰੀਂ ਆ, ਉਹ ਕਹਿੰਦੇ ਵੀ ਦੇਖੋ, ਇਹ ਜਿਹੜਾ ਕੰਮ ਕਾਰ ਕਰ ਰਿਹਾ ਆ, ਇਹ ਇੱਕ ਕਿਸਮ ਦਾ ਜਿਹੜੇ ਨਾ ਡੋਨਰਜ਼ ਹੋਣਗੇ, ਉਹਨਾਂ ਦੇ ਸੋਰਸ ਦਾ ਨਹੀਂ ਪਤਾ ਲੱਗਣਾ ਵੀ ਉਹ ਪੈਸਾ ਆ ਕਿੱਥੋਂ ਰਿਹਾ। ਜਿਵੇਂ ਹੁਣ ਬਿਜ਼ਨਸ ਵਾਲਾ ਜਾਂ ਕਾਰਪੋਰੇਸ਼ਨ ਵਾਲਾ, ਉਹ ਕਹਿੰਦੇ ਤੁਹਾਨੂੰ ਸੋਰਸ ਦਾ ਨਹੀਂ ਪਤਾ ਲੱਗਣਾ ਵੀ ਕਿਹਨੇ ਪੈਸੇ ਦਿੱਤੇ ਹੈਗੇ ਆ। ਔਰ ਇੱਕ ਹੋਰ ਜਿਹੜੀ ਚੇਂਜ ਆ ਜੀ, ਉਹ ਆ ਵੀ ਜਿਹੜੇ ਟੈਬੂਲੇਟਰ ਹੁੰਦੇ ਨਾ ਵੋਟਾਂ ਗਿਣਨ ਵਾਲੇ, ਉਹ ਵੀ ਹਟਾਏ ਜਾ ਰਹੇ ਆ। ਉਹ ਕਹਿੰਦੇ ਜੀ ਵੀ ਹੁਣ ਇਹ ਵੋਟਾਂ ਹੱਥ ਨਾਲ ਗਿਣੀਆਂ ਜਾਇਆ ਕਰਨਗੀਆਂ ਔਰ ਸਮਾਂ ਦਿੱਤਾ 12 ਘੰਟੇ ਦਾ ਵੀ ਉਹਦੇ ਅੰਦਰ ਅੰਦਰ ਜਿਹੜਾ ਰਿਜ਼ਲਟ ਆ ਇਹਨਾਂ ਨੂੰ ਉਹ ਦੱਸਣਾ ਪਿਆ ਕਰੇਗਾ ਜਦੋਂ ਵੋਟਾਂ ਕਾਊਂਟ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਜੀ ਉਹ ਆ ਰਹੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।